ਸਤਿ ਸ੍ਰੀ ਅਕਾਲ ਦੋਸਤੋ, ਗੋਡਿਆਂ ਦੀ ਪ੍ਰੋਬਲਮ ਆ ਆਪਣੇ ਬਜ਼ੁਰਗਾਂ ਨੂੰ, ਜਿਹੜੇ 50 ਸਾਲਾਂ ਦੇ ਹੈਗੇ ਆ ਹਨਾ, ਗੋਡਿਆਂ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਤੇ ਉਹ ਵਿਚਾਰੇ ਘਰੇ ਹੀ ਬੈਠੇ ਰਹਿੰਦੇ ਆ, ਨਾ ਪੌੜੀਆਂ ਚੜ੍ਹੀ ਦੀਆਂ, ਨਾ ਕਿਤੇ ਆਂਢ ਗੁਆਂਢ 'ਚ ਜਾਈਦਾ ਹਨਾ। ਤੇ ਹੁਣ ਬਈ ਤੁਹਾਨੂੰ ਘਬਰਾਉਣ ਦੀ ਲੋੜ ਹੈ ਨਹੀਂ, ਆਪਣੇ ਬਠਿੰਡੇ ਦੇ ਵਿੱਚ Gupta Hospital ਹੈਗਾ, ਉੱਥੇ ਨਾ ਜੌਨਸਨ ਐਂਡ ਜੌਨਸਨ the America ਤੋਂ ਇੱਕ ਨਵੀਂ ਤਕਨੀਕ ਰੋਬੋਟ ਦੇ ਨਾਲ ਆਪਰੇਟ ਹੋਣਗੇ ਗੋਡਿਆਂ ਦੇ, ਜਿਹੜੇ ਗੋਡੇ ਬਦਲਣਾ ਕਹਿ ਦਿੰਦੇ ਆ। ਤੁਹਾਡੇ ਗੋਡਿਆਂ ਦੀ ਕੀ ਕੰਡੀਸ਼ਨ ਹੈ, ਬਦਲੇ ਜਾਣਗੇ ਕਿ ਦਵਾਈ ਨਾਲ ਹੀ ਠੀਕ ਹੋ ਜਾਣਗੇ? ਇਸ ਵਾਸਤੇ ਬਰਨਾਲਾ ਦੇ ਵਿੱਚ ਮਿੱਤਲ ਹਸਪੀਟਲ ਨੇੜੇ ਬੱਸ ਅੱਡੇ ਦੇ ਕੈਂਪ ਲੱਗਣ ਜਾ ਰਿਹਾ। ਇਹਦੀ ਤਰੀਕ ਹੈਗੀ ਹੈ 11 ਅਗਸਤ ਤੇ ਤੁਸੀਂ ਉੱਥੇ ਜਾ ਕੇ ਆਪਣੀਆਂ ਪੁਰਾਣੀਆਂ ਰਿਪੋਰਟਾਂ ਲੈ ਜਾਓ ਜੇ ਤੇ ਰਿਪੋਰਟਾਂ ਦੇਖ ਕੇ ਤੇ ਨਵੀਆਂ ਰਿਪੋਰਟਾਂ ਤੁਹਾਡਾ ਚੈੱਕਅਪ ਹੋਊਗਾ। ਕੈਂਪ ਬਰਨਾਲੇ ਲੱਗਣ ਜਾ ਰਿਹਾ, ਸਾਰੇ ਪਹੁੰਚੋ ਜੇ। ਪਰ ਜਿਹੜਾ ਆਪਰੇਟ ਹੋਣਾ Gupta Hospital ਬਠਿੰਡੇ ਹੋਊਗਾ ਤੇ ਡਾਕਟਰ ਮੋਹਿਤ ਗੁਪਤਾ ਜੀ ਦਾ 17 ਸਾਲ ਦਾ ਤਜਰਬਾ ਹੈਗਾ। ਇਹ ਹਸਪਤਾਲ ਇਹ ਮਸ਼ਹੂਰ ਆ ਵੀ ਨਵੀਂ ਨਵੀਂ ਟੈਕਨੀਕ ਜਿਹੜੀ ਵਰਲਡ ਦੀ ਉਹ ਆਪਣੇ ਹਸਪੀਟਲ ਦੇ ਵਿੱਚ ਸੈਟਅਪ ਕਰਦੇ ਰਹਿੰਦੇ ਆ।